ਸਾਰੇ ਮੇਰੇ ਭਾਈ ਬਣ ਕੇ ਸਾਰਿਆਂ ਨੂੰ ਵੀਰ ਅਰਦਾਸ ਹੈ, ਐਂ ਗਲਤ ਕਿਸੇ ਨਾਲ ਨਹੀਂ ਕਰਨੀ ਹੈਗਾ ਜਿਹੜਾ। Hello, hello, hello.
ਸਹੀ ਗੱਲ ਹੈ ਪਰਮਿੰਦਰ ਤੇਰੀ, ਬਿਲਕੁਲ ਸਹੀ ਗੱਲ ਹੈ। ਉਹ ਪੁਲਿਸ ਨੂੰ ਦੇ ਦਿਓ ਜੀ। ਸ਼ਾਜੀ ਖੇਡ ਮੈਦਾਨ ਅੰਦਰ ਮੇਰੇ ਵੀਰੋ, kabaddi ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ। ਇਸ ਵੇਲੇ kabaddi, ਪਰਮਿੰਦਰ ਕਹਿੰਦਾ ਵੀ ਆਪਾਂ ਕਿਸੇ ਵੀਰ ਨੂੰ ਕੁਝ ਕਹਿਣਾ ਨਹੀਂ, ਬੇਨਤੀ ਕਰ ਦਿਓ ਵੀ ਕੋਈ ਵੀ ਮੇਰੇ ਵੀਰ ਦਾ ਨੁਕਸਾਨ ਨਾ ਹੋ ਜੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਾਜੀ ਤੇ ਸ਼ੀਲੂ ਦੀ ਟੱਕਰ। ਦੁਨੀਆ, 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 ਦੁਨੀਆ ਸਵਾਹ ਲੈ ਗਈ।
ਆਓ, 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 ਕੁਝ ਦੁਨੀਆ ਚਾਹੁੰਦੀ ਆ, ਉਹ ਦੁਨੀਆ ਕੁਝ ਚਾਹੁੰਦੀ ਆ। ਹੁਣ ਕਹਿੰਦੇ ਪਿਆਰ ਬਣਾ ਕੇ ਰੱਖਿਓ ਵੀਰੋ, ਭਰਾਓ। ਆਓ ਸਾਹਮਣੇ ਭੱਜ ਗਿਆ।
ਮੈਚ ਸਮਾਪਤ, ਮੈਚ ਸਮਾਪਤ। 22.5।